ਪਹਿਲਾਂ ਕੀ ਹੁੰਦਾ ਸੀਗਾ ਕਿ ਦਿਲੇ ਅੰਦਰਲੀ ਸਾਈਡ ਹੁੰਦੇ ਸੀ, ਇਹ ਸਨਮਾਈਕੇ ਦੇ ਵਿੱਚ ਹੀ ਦਿਲਿਆਂ ਵਾਲੀ ਲੁੱਕ ਦਿੱਤੀ ਹੋਈ ਹੈ। ਅਸੀਂ ਉਸੇ ਲੁੱਕ ਨੂੰ ਸਨਮਾਈਕੇ ਦੇ ਵਿੱਚ ਦਿੱਤਾ। ਇਹਨੂੰ ਆਪਾਂ ਮੇਨ ਡੋਰ ਵਾਸਤੇ ਵੀ ਯੂਜ਼ ਕਰ ਸਕਦੇ ਹਾਂ। ਸਨਮਾਈਕੇ ਦੇ ਵਿੱਚ ਤਿਆਰ ਹੋਇਆ, ਇਹ ਤੇ ਕੋਈ ਪਾਲਿਸ਼ ਜਾਂ ਪੇਂਟ ਕਰਨ ਦੀ ਜ਼ਰੂਰਤ ਨਹੀਂ, ਡਾਇਰੈਕਟ ਜਾ ਕੇ ਆਪਾਂ ਫਿੱਟ ਹੀ ਕਰਨਾ। ਇਹ ਵੀ ਦਰਵਾਜ਼ਾ ਤੁਹਾਨੂੰ ਨਾਰਮਲ ਰੇਂਜ ਦੇ 5-6 ਹਜ਼ਾਰ ਦੀ ਰੇਂਜ ਦੇ ਵਿੱਚ ਅਸੀਂ ਤੁਹਾਨੂੰ ਦੇ ਦੇਣਾ, ਕੁਆਲਿਟੀ ਪੂਰੀ ਸੁਪਰ ਹੋਏਗੀ। ਇਹ ਵੀ ਦਰਵਾਜ਼ਾ ਤੁਹਾਨੂੰ ਅਸੀਂ 4-5 ਹਜ਼ਾਰ ਦੀ ਰੇਂਜ ਦੇ ਵਿੱਚ ਦੇ ਦੇਣਾ, ਗਰੰਟੀ ਇਹਦੀ ਰਹੇਗੀ 15 ਸਾਲ ਦੀ। ਤੁਸੀਂ ਆਪ ਦੇਖ ਸਕਦੇ ਹੋ, ਅਸੀਂ ਹੌਟ ਪ੍ਰੈਸ ਦੇ ਵਿੱਚ ਇਹਨੂੰ ਪ੍ਰੈਸ ਕੀਤਾ ਹੋਇਆ। ਇਹਦਾ ਸਨਮਾਈਕੇ ਦੀ ਗਰੰਟੀ ਹੈ, ਕੋਈ ਬੈਂਡ ਹੋਣ ਦੀ ਪੂਰੀ ਫੁੱਲ ਗਰੰਟੀ ਹੈ। ਇਹ 1 mm ਦੀ ਸ਼ੀਟ ਤੇ ਇਹ ਵੀ ਤੁਹਾਨੂੰ ਮਤਲਬ 5-6 ਹਜ਼ਾਰ ਦੀ ਰੇਂਜ ਦੇ ਵਿੱਚ ਮਿਲ ਜਾਣਾ। ਇਹ HDHMR ਦਾ ਕਨਸੈਪਟ ਹੈ। ਡਿਜ਼ਾਈਨਿੰਗ ਸਾਡੇ ਕੋਲੇ ਹਜ਼ਾਰਾਂ ਹੈਗੀ ਆ। ਤੁਸੀਂ ਮੇਰੇ ਕੋਲੇ ਆਓ, ਵਿਜ਼ਿਟ ਕਰੋ, ਬੈਠ ਕੇ ਤੁਹਾਨੂੰ ਇੱਥੇ ਵੀਡੀਓ ਦੇ ਵਿੱਚ ਤਾਂ ਅਸੀਂ ਤੁਹਾਨੂੰ ਕਿੰਨੇ ਕੁ ਡਿਜ਼ਾਈਨ ਦਿਖਾ ਸਕਦੇ ਹਾਂ। ਇਹ ਤਾਂ ਚਲੋ ਮਤਲਬ ਕਿ ਅਸੀਂ ਦੱਸ ਰਹੇ ਹਾਂ ਵੀ ਇਹ ਚੀਜ਼ਾਂ, ਤੁਸੀਂ ਮੇਰੇ ਕੋਲੇ ਵਿਜ਼ਿਟ ਕਰੋਗੇ ਪ੍ਰੋਪਰਲੀ, ਕੋਲੇ ਬੈਠ ਕੇ ਤੁਹਾਨੂੰ ਸਾਰਾ ਕਲੀਅਰ ਹੋ ਜਾਏਗਾ। ਬਾਕੀ ਆ ਵੀ ਸਨਮਾਈਕੇ ਦੀ ਡਿਜ਼ਾਈਨਿੰਗ ਹੈਗੀ ਹੈ, ਟੀ ਪੱਤੀ ਦੇ ਵਿੱਚ ਡਿਜ਼ਾਈਨ ਕੀਤਾ ਹੈ। ਜਿਵੇਂ ਇਹ ਵਾਟਰਪ੍ਰੂਫ ਹੈ, ਸਾਊਂਡ ਪ੍ਰੂਫ ਹੈ ਤੇ ਫਾਇਰ ਪ੍ਰੂਫ ਹੈ। ਸਤਿ ਸ਼੍ਰੀ ਅਕਾਲ ਜੀ। ਇਸ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਹਰੇਕ ਬੰਦਾ ਆਪਦੀ ਲਾਈਫ ਦੇ ਵਿੱਚ ਪੈਸੇ ਦੇ ਮਗਰ ਭੱਜਦਾ ਪਿਆ ਤੇ ਹਰੇਕ ਹੀ ਮਤਲਬ ਕਿ ਸਕਸੈਸਫੁਲ ਹੋਣ ਦੀ ਕੋਸ਼ਿਸ਼ ਦੇ ਵਿੱਚ ਹੈ। ਤੇ ਇਸ ਜ਼ਿੰਦਗੀ 'ਚ ਆਪਾਂ ਨੂੰ ਤਿੰਨੋਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ। ਜਿਵੇਂ ਸਿਆਣੇ ਕਹਿੰਦੇ ਹੁੰਦੇ ਵੀ ਰੋਟੀ, ਕੱਪੜਾ ਤੇ ਮਕਾਨ, ਵੀ ਇਹ ਚੀਜ਼ਾਂ ਬਣਾਉਣ ਦੇ ਚੱਕਰ ਦੇ ਵਿੱਚ ਬੰਦਾ ਸਾਰੀ ਉਮਰ ਭੱਜਦਾ ਰਹਿੰਦਾ। ਤੇ ਇਹਨਾਂ ਤਿੰਨਾਂ ਚੀਜ਼ਾਂ ਦੇ ਵਿੱਚ ਮੈਂ ਇੱਕ ਚੀਜ਼ ਦਾ ਤੁਹਾਡਾ ਹੱਲ ਕਰ ਦੂੰਗਾ, ਮਕਾਨ ਦਾ, ਮਕਾਨ ਦੇ ਦਰਵਾਜ਼ਿਆਂ ਦਾ। ਸਾਡਾ ਇੱਥੇ ਫਰੀਦਕੋਟ ਦੇ ਵਿੱਚ ਸ਼ਾਹੀ ਹਵੇਲੀ ਦੇ ਨਾਲ ਪੰਜਾਬ ਡੋਰ ਹਾਊਸ ਦੇ ਨਾਲ ਤੇ ਸਾਡੇ ਫਰਮ ਹੈ। ਤੇ ਮੈਂ ਤੁਹਾਡਾ ਮਤਲਬ ਕਿ ਕਿਵੇਂ ਇਸ ਚੀਜ਼ ਦਾ ਫਾਇਦਾ ਕਰ ਸਕਦਾ, ਘੱਟ ਬਜਟ ਦੇ ਵਿੱਚ ਤੁਹਾਨੂੰ ਮੈਂ ਕਿਵੇਂ ਚੰਗੇ ਦਰਵਾਜ਼ੇ ਦੇ ਸਕਦਾ, ਇਸ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਤੋ ਆਜੋ ਤੁਹਾਨੂੰ ਦਿਖਾਉਣੇ ਆ ਆਪਾਂ ਸਾਰੇ ਦਰਵਾਜ਼ੇ। ਜਿਵੇਂ ਇਹ ਦਰਵਾਜ਼ਾ ਹੈ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਆਪਾਂ ਕੁਆਲਿਟੀ ਤੇ ਧਿਆਨ ਦੇਣਾ, ਸਾਡਾ ਵੀ ਪੂਰਾ ਫੋਕਸ ਕੁਆਲਿਟੀ ਤੇ ਹੈ। ਜਿਵੇਂ ਹੁਣ ਇਹ ਚੀਜ਼ ਹੈ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਥੋੜਾ ਡੀਪਲੀ ਤੇ ਲੁੱਕ ਦੇਣ। ਇਹ ਜਿਹੜਾ ਦਰਵਾਜ਼ਾ, ਜੇ ਆਪਾਂ ਚਾਹੀਏ ਤਾਂ ਇਹ 0.6 ਦੀ ਸ਼ੀਟ ਲਾ ਕੇ 3000 ਤੋਂ ਵੀ ਰੈਡੀ ਹੋ ਜਾਏਗਾ। ਬਟ ਇਹ ਚੀਜ਼ ਹੁਣ ਜਿਵੇਂ 1 mm ਦੀ ਸ਼ੀਟ ਦੇ ਵਿੱਚ ਤਿਆਰ ਹੋਈ ਹੈ, ਠੀਕ ਹੈ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ 3000 ਤੋਂ ਲੈ ਕੇ ਆਪਣੇ ਕੋਲੇ 10,000 ਤੱਕ ਦਾ ਸਨਮਾਈਕੇ ਦਾ ਬਜਟ ਹੈਗਾ, ਠੀਕ ਹੈ। ਡਿਜ਼ਾਈਨ ਸੇਮ ਰਹੇਗਾ, ਪੈਸਾ ਕਿੰਨਾ ਕੁ ਲਾਉਣਾ ਉਹ ਕਸਟਮਰ ਤੇ ਡਿਪੈਂਡ ਕਰਦਾ। ਇਹ ਦਰਵਾਜ਼ਾ ਅਸੀਂ 3000 ਚ ਵੀ ਤਿਆਰ ਕਰ ਸਕਦੇ ਹਾਂ, ਇਹ ਦਰਵਾਜ਼ਾ 6-7000 ਦੀ ਰੇਂਜ 'ਚ ਵੀ ਤਿਆਰ ਕਰਦਾ। ਉਹਦੇ ਵਿੱਚ ਫਰਕ ਕੀ ਰਹੇਗਾ? ਸ਼ੀਟ ਦਾ ਫਰਕ ਰਹੇਗਾ ਕਿ ਆਪਾਂ 0.6 ਦੀ ਸ਼ੀਟ ਲਾਉਣੇ ਆ, 7 ਦੀ ਸ਼ੀਟ ਲਾਉਣੇ ਆ ਜਾਂ 1 mm ਦੀ ਸ਼ੀਟ ਲਾਉਣੇ ਆ। ਉਹ ਡਿਪੈਂਡ ਕਰਦਾ, ਕਸਟਮਰ ਦੇ ਬਜਟ ਤੇ ਡਿਪੈਂਡ ਕਰਦਾ ਹੈ। ਹਰੇਕ ਚੀਜ਼ ਦੀ ਸਾਡੀ ਮਤਲਬ ਕਿ ਗਾਰੰਟੀ ਹੋਏਗੀ। ਅੱਜ ਤੁਹਾਨੂੰ ਅੱਗੇ ਦਿਖਾਉਣ ਦਰਵਾਜ਼ਾ ਜਿਵੇਂ ਇਹ ਆ। ਪਹਿਲਾਂ ਕੀ ਹੁੰਦਾ ਸੀਗਾ ਕਿ ਦਿਲੇ ਅੰਦਰਲੀ ਸਾਈਡ ਹੁੰਦੇ ਸੀ, ਇਹ ਸਨਮਾਈਕੇ ਦੇ ਵਿੱਚ ਹੀ ਦਿਲਿਆਂ ਵਾਲੀ ਲੁੱਕ ਦਿੱਤੀ ਹੋਈ ਹੈ। ਪਹਿਲਾਂ ਕੀ ਹੁੰਦਾ ਸੀਗਾ, ਜਿਵੇਂ ਮੰਨ ਕੇ ਚਲੋ ਆਹ ਦਰਵਾਜ਼ਾ ਹੈਗਾ, ਇਹ ਲੱਕੜ ਦੇ ਵਿੱਚ ਠੋਸ ਤਿਆਰ ਹੁੰਦਾ ਸੀ, ਉਹਦੇ ਵਿੱਚ ਆਪਾਂ ਨੂੰ ਪੇਂਟ ਵੀ ਕਰਨਾ ਪੈਂਦਾ ਸੀ ਜਾਂ ਪਾਲਿਸ਼ ਕਰਾਉਣੀ ਪੈਂਦੀ। ਉਹ ਬਜਟ ਦਰਵਾਜ਼ੇ ਦਾ 9-10,000 ਰੁਪਏ ਚਲਾ ਜਾਂਦਾ ਸੀਗਾ ਵਿਦ ਪਾਲਿਸ਼ ਜਾਂ ਪੇਂਟ ਕਰਕੇ। ਅਸੀਂ ਉਸੇ ਲੁੱਕ ਨੂੰ ਸਨਮਾਈਕੇ ਦੇ ਵਿੱਚ ਦਿੱਤਾ। ਇਹਨੂੰ ਆਪਾਂ ਮੇਨ ਡੋਰ ਵਾਸਤੇ ਵੀ ਯੂਜ਼ ਕਰ ਸਕਦੇ ਹਾਂ। ਸਨਮਾਈਕੇ ਦੇ ਵਿੱਚ ਤਿਆਰ ਹੋਇਆ, ਇਹ ਤੇ ਕੋਈ ਪਾਲਿਸ਼ ਜਾਂ ਪੇਂਟ ਕਰਨ ਦੀ ਜ਼ਰੂਰਤ ਨਹੀਂ, ਡਾਇਰੈਕਟ ਜਾ ਕੇ ਆਪਾਂ ਫਿੱਟ ਹੀ ਕਰਨਾ। ਇਹ ਵੀ ਦਰਵਾਜ਼ਾ ਤੁਹਾਨੂੰ ਨਾਰਮਲ ਰੇਂਜ ਦੇ 5-6000 ਦੀ ਰੇਂਜ ਦੇ ਵਿੱਚ ਅਸੀਂ ਤੁਹਾਨੂੰ ਦੇ ਦੇਣਾ, ਕੁਆਲਿਟੀ ਪੂਰੀ ਸੁਪਰ ਹੋਏਗੀ। ਉਸ ਤੋਂ ਬਾਅਦ ਆ ਜਾਓ, ਇਹ ਡਬਲ ਸ਼ੇਡ ਸਨਮਾਈਕਾ ਹੈ, ਠੀਕ ਹੈ। ਇਹ ਇਵੇਂ ਨਹੀਂ ਹੁੰਦਾ ਕਿ ਆਮ ਜਿਵੇਂ ਸਿੰਪਲ ਸ਼ੀਟ ਦੇ ਤੇ ਉਹ ਤੇ ਮਤਲਬ ਕਿ ਦੂਸਰਾ ਆ ਡਿਜ਼ਾਈਨਿੰਗ ਕਰਤੇ, ਉਹ ਨਹੀਂ। ਇਹ ਕੱਟ ਪੀਸ ਲੱਗੇ ਹੋਏ ਆ, ਕੱਟ ਪੀਸ ਲੱਗੇ ਆ, ਹਰੇਕ ਪੀਸ ਉਹ ਦੂਸਰਾ ਲਾਇਆ ਹੋਇਆ, ਡਿਜ਼ਾਈਨਿੰਗ ਬਣਾਈ ਹੋਇਆ। ਇਹ ਵੀ ਦਰਵਾਜ਼ਾ ਤੁਹਾਨੂੰ ਅਸੀਂ 4-5000 ਦੀ ਰੇਂਜ ਦੇ ਵਿੱਚ ਦੇ ਦੇਣਾ, ਗਰੰਟੀ ਇਹਦੀ ਰਹੇਗੀ 15 ਸਾਲ ਦੀ। ਉਸ ਤੋਂ ਬਾਅਦ ਇਹ ਵੀ ਸਨਮਾਈਕਾ ਉਵੇਂ ਕੱਟ ਪੀਸ ਵਾਲਾ ਹੀ ਹੈ, ਸਿੰਪਲ ਸ਼ੀਟ ਦੇ ਉੱਪਰ ਡਿਜ਼ਾਈਨਿੰਗ ਨਹੀਂ ਕੀਤੀ ਹੋਈ, ਮਿਹਨਤ ਬਹੁਤ ਲੱਗੀ ਹੋਈ ਹੈ, ਤੁਸੀਂ ਆਪ ਦੇਖ ਸਕਦੇ ਹੋ। ਅਸੀਂ ਹੌਟ ਪ੍ਰੈਸ ਦੇ ਵਿੱਚ ਇਹਨੂੰ ਪ੍ਰੈਸ ਕੀਤਾ ਹੋਇਆ। ਇਹਦਾ ਸਨਮਾਈਕੇ ਦੀ ਗਰੰਟੀ ਹੈ, ਕੋਈ ਬੈਂਡ ਹੋਣ ਦੀ ਪੂਰੀ ਫੁੱਲ ਗਰੰਟੀ ਹੈ। ਇਹ 1 mm ਦੀ ਸ਼ੀਟ ਤੇ ਇਹ ਵੀ ਤੁਹਾਨੂੰ ਮਤਲਬ 5-6000 ਦੀ ਰੇਂਜ ਦੇ ਵਿੱਚ ਮਿਲ ਜਾਣਾ। ਅੱਗੇ ਆ ਜਾਓ, ਇਹ HDHMR ਦਾ ਕਨਸੈਪਟ ਹੈ। ਇਹਦੇ ਵਿੱਚ ਮੈਂ ਕਹੂੰਗਾ ਕਿ ਪਹਿਲਾਂ ਤਾਂ ਆ ਜਿਵੇਂ ਫਰੇਮਿੰਗ ਹੈਗੀ ਆ, ਪਹਿਲਾਂ ਕੀ ਹੁੰਦਾ ਆਮ ਇਸੇ ਨੂੰ ਸਾਰਾ ਠੋਸ HDHMR ਦੇ ਬੋਰਡ ਦੇ ਵਿੱਚ ਡਿਜ਼ਾਈਨਿੰਗ ਕਰਕੇ ਆਪਾਂ ਲਾ ਦਿੰਦੇ ਸੀ, ਬਟ ਉਹਦੇ ਵਿੱਚ ਦਿੱਕਤ ਕੀ ਆਉਂਦੀ ਹੈ ਕਿ ਉਹ ਪੇਜ ਲੂਜ਼ ਹੋ ਜਾਂਦੇ ਜਿਹੜੇ ਕਬਜ਼ੇ ਲਾਉਣੇ ਆ। ਅਸੀਂ ਉਹ ਚੀਜ਼ ਨੂੰ ਸਹੀ ਕਰਨ ਵਾਸਤੇ ਇਹਦੀ ਫਰੇਮਿੰਗ ਜਿਹੜੀ ਇਹ ਰਸ਼ੀਅਨ ਕੈਲ ਦੀ ਕੀਤੀ ਆ। ਅੰਦਰ HDHMR ਦਾ ਕਨਸੈਪਟ ਆ, ਸਾਈਡ ਤੇ ਰਸ਼ੀਅਨ ਕੈਲ ਆ। ਇਹਦੇ ਵਿੱਚ ਕੀ ਹੁੰਦਾ, ਇਹ ਲੱਕੜ ਦਾ ਮਜ਼ਬੂਤੀ ਹੋਰ ਬਣਦੀ ਆ। ਇਹਨੂੰ ਆਪਾਂ ਕੋਈ ਡੀਕੋ ਪੇਂਟ ਜਾਂ ਪਾਲਿਸ਼ ਕਰਕੇ ਇਹਦੀ ਲੁੱਕ ਹੋਰ ਵੀ ਉੱਭਰ ਕੇ ਆਏਗੀ। ਇਹਨੂੰ ਅਸੀਂ ਪੇਂਟ ਪਾਲਿਸ਼ ਤਾਂ ਨਹੀਂ ਕਰਕੇ ਰੱਖਿਆ ਕਿਉਂਕਿ ਕਸਟਮਰ ਨੂੰ ਪਤਾ ਲੱਗੇ ਵੀ ਅਸਲ ਦੇ ਵਿੱਚ ਚੀਜ਼ ਕੀ ਹੈ, ਠੀਕ ਹੈ। ਉਸ ਤੋਂ ਅੱਗੇ ਇਹ ਨਾਰਮਲ ਸਨਮਾਈਕਾ ਉਹੀ ਆ ਗਿਆ, ਡਿਜ਼ਾਈਨਿੰਗ ਇਹਦੀ ਵੱਖਰੀ ਆ। ਡਿਜ਼ਾਈਨਿੰਗ ਸਾਡੇ ਕੋਲੇ ਹਜ਼ਾਰਾਂ ਹੈਗੀ ਆ, ਤੁਸੀਂ ਮੇਰੇ ਕੋਲੇ ਆਓ, ਵਿਜ਼ਿਟ ਕਰੋ, ਬੈਠ ਕੇ ਤੁਹਾਨੂੰ ਇੱਥੇ ਵੀਡੀਓ ਦੇ ਵਿੱਚ ਤਾਂ ਅਸੀਂ ਤੁਹਾਨੂੰ ਕਿੰਨੇ ਕੁ ਡਿਜ਼ਾਈਨ ਦਿਖਾ ਸਕਦੇ ਹਾਂ। ਇਹ ਤਾਂ ਚਲੋ ਮਤਲਬ ਕਿ ਅਸੀਂ ਦੱਸ ਰਹੇ ਹਾਂ ਵੀ ਇਹ ਚੀਜ਼ਾਂ, ਤੁਸੀਂ ਮੇਰੇ ਕੋਲੇ ਵਿਜ਼ਿਟ ਕਰੋਗੇ ਪ੍ਰੋਪਰਲੀ, ਕੋਲੇ ਬੈਠ ਕੇ ਤੁਹਾਨੂੰ ਸਾਰਾ ਕਲੀਅਰ ਹੋ ਜਾਏਗਾ। ਬਾਕੀ ਆ ਵੀ ਸਨਮਾਈਕੇ ਦੀ ਡਿਜ਼ਾਈਨਿੰਗ ਹੈਗੀ ਹੈ, ਟੀ ਪੱਤੀ ਦੇ ਵਿੱਚ ਡਿਜ਼ਾਈਨ ਕੀਤਾ ਹੈ, ਹਰੇਕ ਚੀਜ਼ ਦੀ ਗਾਰੰਟੀ ਹੈ। ਉਹ ਸੀਗਾ, ਅੱਗੇ ਆ ਗਿਆ ਆਹੀ ਉਹੀ ਕਨਸੈਪਟ, ਉਹ ਸੀਗਾ ਰਸ਼ੀਅਨ ਕੈਲ, ਇਹ ਕੈਨੇਡਾ ਕੈਲ ਦੀ। ਜੇ ਕਸਟਮਰ ਨੇ ਵੀ ਥੋੜਾ ਹੋਰ ਬਜਟ ਲੋ ਕਰਨਾ, ਉਹਦੇ ਵਿੱਚ ਇਹ ਆਪਾਂ ਰਸ਼ੀਅਨ ਦੀ ਕੈਨੇਡਾ ਕੈਲ ਦੇ ਇਹਦੇ ਫਰੇਮਿੰਗ ਦੇ ਤੇ ਅੰਦਰ HDHMR ਦਾ ਕਨਸੈਪਟ ਹੈ, ਇਹਦੇ ਵਿੱਚ ਥੋੜਾ ਹੋਰ ਰੇਟ ਦਾ ਫਰਕ ਪੈ ਸਕਦਾ। ਅੱਗੇ ਇਹ ਆ ਗਿਆ ਗਲੋਸੀ ਸ਼ੀਟ ਦੇ ਵਿੱਚ। ਗਲੋਸੀ ਸ਼ੀਟ ਇਹ ਆਪਾਂ ਕਿਚਨ ਦੇ ਵਿੱਚ ਦਰਵਾਜ਼ਾ ਯੂਜ਼ ਕਰ ਸਕਦੇ ਹਾਂ, ਇਸ ਚੀਜ਼ ਦੀ ਵੀ ਸਾਡੀ ਫੁੱਲ ਗਾਰੰਟੀ ਹੈ। ਉਸ ਤੋਂ ਅੱਗੇ ਇਹ ਵੀ ਉਹੀ ਚੀਜ਼ ਆ ਗਈ। ਇਹ ਆ ਗਿਆ ਜਿਵੇਂ ਆਹ ਦੇਖੋ, ਇਹਦੇ ਵਿੱਚ ਕੀ, ਇਹਦੇ ਵਿੱਚ ਫਰੇਮਿੰਗ ਕੀਤੀ ਹੈ ਸਾਗਵਾਨ ਦੀ। ਇਹ ਸਾਗਵਾਨ ਦੀ ਫਰੇਮਿੰਗ ਆ, ਅੰਦਰ HDHMR ਦਾ ਉਹੀ ਕਨਸੈਪਟ ਹੈ। ਇਹ ਵੀ ਮੇਨ ਡੋਰ ਵਾਸਤੇ ਆਪਾਂ ਯੂਜ਼ ਕਰ ਸਕਦੇ ਹਾਂ। ਇਹਦੀ ਕੁਆਲਿਟੀ ਥੋੜਾ ਜਿਹਾ ਰੇਟ ਦਾ ਫਰਕ ਹੋਏਗਾ, ਕਿਉਂਕਿ ਜਿਹੜੀ ਇਹਦੀ ਫਰੇਮਿੰਗ ਹੈ, ਜੋ ਇਹਦੀਆਂ ਫਰੇਮਾਂ ਹੈਗੀਆਂ ਉਹ ਸਾਗਵਾਨ ਦੀਆਂ, ਉਹਦਾ ਰੇਟ ਦਾ ਥੋੜਾ ਜਿਹਾ ਬਜਟ ਹੋਊਗਾ ਦੂਸਰੀ ਬਜਟ ਨਾਲ। ਅੰਦਰ ਜਿਹੜਾ ਕਨਸੈਪਟ ਹੈਗਾ ਉਹ HDHMR। ਇਹ ਸਾਰਾ ਸਾਗਵਾਨ ਦਾ ਠੋਸ ਪੱਲਾ ਹੈ। ਇਹਦੇ ਵਿੱਚ ਫਰੇਮ ਵੀ ਸਾਗਵਾਨ ਦੀ, ਅੰਦਰ ਸਾਰਾ ਕਨਸੈਪਟ ਜਿਹੜਾ ਸਾਗਵਾਨ ਦਾ ਹੋਇਆ। ਇਹ ਸਾਰਾ ਨਾਰਮਲ ਪੱਲਾ ਉਸ ਤੋਂ ਮਤਲਬ ਕਿ ਆਪਣੇ 4000 ਸਕੁਅਰ ਫੁੱਟ ਤੋਂ ਸਟਾਰਟਿੰਗ ਹੋ ਜਾਂਦੀ ਹੈ ਸਾਗਵਾਨ ਦੀ। ਉਹਦੇ ਵਿੱਚ ਸਾਗਵਾਨ ਦੀਆਂ ਬਹੁਤ ਕਿਸਮਾਂ ਆ ਜਾਂਦੀਆਂ, ਜਿਵੇਂ MP ਟੀਕ ਆ ਗਈ, ਬ੍ਰਾਜ਼ੀਲ ਟੀਕ ਆ ਗਈ, ਉਹ ਸਾਰੀਆਂ ਚੀਜ਼ਾਂ ਦਾ ਅਲੱਗ-ਅਲੱਗ ਰੇਟ ਹੈ, ਡਿਜ਼ਾਈਨਿੰਗ ਦੇ ਹਿਸਾਬ ਨਾਲ ਰੇਟ ਹੈ। ਉਸ ਤੋਂ ਬਾਅਦ ਆਹੀ ਕਨਸੈਪਟ ਆ ਗਿਆ HDHMR ਦਾ। ਇਹ ਠੋਸ ਪੱਲਾ, ਜਿਵੇਂ ਆਪਾਂ ਸਾਈਡ ਤੇ ਫਰੇਮਿੰਗ ਪਹਿਲਾਂ ਲੱਕੜ ਦੀ ਕੀਤੀ ਸੀ, ਇਹਦੇ ਵਿੱਚ ਸਾਈਡ ਤੇ ਫਰੇਮਿੰਗ ਕਰਨ ਦੀ ਜ਼ਰੂਰਤ ਨਹੀਂ, ਇਹਨੂੰ ਆਪਾਂ ਡਾਇਰੈਕਟ ਵੀ ਲਾ ਸਕਦੇ ਹਾਂ ਐਜ਼ ਟੂ ਕਸਟਮਰ ਚੋਇਸ, ਠੀਕ ਹੈ। ਉਸ ਤੋਂ ਬਾਅਦ ਇਹ ਸ਼ੀਟਾਂ ਦੇ ਵਿੱਚ ਕੀ ਹੈ, ਇਹਦੇ ਸ਼ੀਟ ਦੇ ਵਿੱਚ ਹੀ ਅੰਦਰ ਡਿਜ਼ਾਈਨਿੰਗ ਹੈ। ਕੈਮਰਾਮੈਨ ਕਹੂੰਗਾ ਕਿ ਥੋੜਾ ਕਲੋਜ਼ ਆ ਕੇ ਇਹਦਾ ਸ਼ਾਟ ਲਵੇ। ਜਿਵੇਂ ਆਹ ਅੰਦਰ ਫਰੇਮਿੰਗ ਸ਼ੀਟ ਦੇ ਵਿੱਚ ਡਿਜ਼ਾਈਨਿੰਗ ਹੈਗੀ ਹੈ, ਠੀਕ ਹੈ। ਇਹਨੂੰ ਕੋਈ ਆਪਾਂ ਨੂੰ ਗਰੂਵਿੰਗ ਦੀ ਹੋਰ ਕੋਈ ਐਕਸਟਰਾ ਕਰਨ ਦੀ ਜ਼ਰੂਰਤ ਨਹੀਂ, ਸ਼ੀਟ ਦੇ ਅੰਦਰ ਹੀ ਬਹੁਤ ਪਿਆਰੀ ਡਿਜ਼ਾਈਨਿੰਗ ਹੈਗੀ ਹੈ। ਅੱਗੇ ਆ ਗਿਆ ਮੈਮਰਨ ਸ਼ੀਟ ਦਾ। ਮੈਮਰਨ ਸ਼ੀਟ ਵੀ ਵਧੀਆ ਕਨਸੈਪਟ ਹੈਗਾ। ਇਹਦੇ ਵਿੱਚ ਇਹ ਪੱਲਾ 2500 3000 ਤੋਂ 7 ਦਾ ਪੱਲਾ ਸਟਾਰਟ ਹੋ ਜਾਂਦਾ ਹੈ। ਇੱਕ ਤੁਹਾਨੂੰ ਹੋਰ ਐਕਸਟਰਾ ਚੀਜ਼ ਦਿਖਾਉਣ ਲੱਗੇ ਆ। ਜਿਵੇਂ ਸਾਡੇ ਕੋਲੇ ਇਹ ਚੁਗਾਠ ਹੈ, WPC ਦੀ ਚੁਗਾਠ ਹੈ। ਇਹ ਲੱਕੜ ਨਾਲੋਂ ਇੱਕ ਤਾਂ ਸਸਤੀ ਪੈਂਦੀ ਹੈ। ਇਹਦਾ ਕੀ ਹੈਗਾ ਮੇਨ ਕਿ ਇਹਨੂੰ ਕੋਈ ਸਿਉਂਕ ਨਹੀਂ ਲੱਗਦੀ, ਕੋਈ ਇਹਨੂੰ ਕਿਸੇ ਚੀਜ਼ ਦਾ ਨਹੀਂ ਹੈਗਾ। ਲੱਕੜ ਨਾਲੋਂ ਸਸਤੀ ਪੈਂਦੀ ਹੈ, ਸਿਉਂਕ ਤੋਂ ਰਹਿਤ ਹੈ। ਇਹ ਚੀਜ਼ ਦੀ ਮੈਂ ਤੁਹਾਨੂੰ ਫੁੱਲ ਗਾਰੰਟੀ ਦੇ ਕੇ ਦੇਵਾਂਗਾ, ਠੀਕ ਹੈ। ਉਸ ਤੋਂ ਬਾਅਦ ਇਹਨੂੰ ਆਪਾਂ ਕਰ ਸਕਦੇ ਹਾਂ। ਇਹ HDHMR ਦਾ ਬੋਰਡ ਮੈਂ ਥੋੜਾ ਕਲੀਅਰ ਕਰਦਾ। ਜਿਵੇਂ ਇਹ ਵਾਟਰਪ੍ਰੂਫ ਹੈ, ਸਾਊਂਡ ਪ੍ਰੂਫ ਹੈ ਤੇ ਫਾਇਰ ਪ੍ਰੂਫ ਹੈ, ਤਾਂ ਹੀ ਇਹਨੂੰ ਮਤਲਬ ਕਿ ਮਾਰਕੀਟ ਦੇ ਵਿੱਚ ਅੱਜ ਕੱਲ੍ਹ ਇਹਦੀ ਡਿਮਾਂਡ ਬਹੁਤ ਜ਼ਿਆਦਾ ਹੈ। ਹਰੇਕ ਬੰਦਾ ਇਹਦੀ ਚੁਆਇਸ ਕਰਦਾ ਪਿਆ ਤੇ ਜੋ ਮੇਨ ਡੋਰ ਹੈ ਜਾਂ ਦੂਸਰੇ ਵੀ ਸਾਰਾ ਕਨਸੈਪਟ HDHMR ਦਾ ਹੀ ਅੱਜ ਕੱਲ੍ਹ ਜ਼ਿਆਦਾ ਲੈ ਰਹੇ ਆ। ਇਸੇ ਕਰਕੇ ਅਸੀਂ ਇਹਨੂੰ ਜ਼ਿਆਦਾ ਯੂਜ਼ ਕਰ ਰਹੇ ਹਾਂ, ਇਹਦੀ ਫਰੇਮਿੰਗ ਵੀ ਅਸੀਂ ਦੇ ਰਹੇ ਹਾਂ, ਠੀਕ। ਇੱਕ ਹੋਰ ਮੇਨ ਗੱਲ ਤੁਹਾਡੇ ਨਾਲ ਇਹ ਮੈਂ ਸਾਂਝੀ ਕਰਨੀ ਹੈ ਕਿ ਜਿਵੇਂ ਮਾਰਕੀਟ ਦੇ ਵਿੱਚ ਤੁਸੀਂ ਆਪਦੇ ਘਰ ਦਾ ਬਜਟ ਬਾਹਰ ਮਿਸਤਰੀ ਤੋਂ ਕਿਸੇ ਤੋਂ ਵੀ ਬਣਾਉਣੇ ਆ, ਜੇ ਉਹਨੇ 5 ਲੱਖ ਦਾ ਬਜਟ ਦਿੱਤਾ, ਮੈਂ ਡੈਡ ਸ਼ੋਰਲੀ ਤੁਹਾਡੇ ਨਾਲ ਇਹ ਵਾਅਦਾ ਕਰਦਾ ਹਾਂ ਕਿ ਜੇ ਉਧਰ ਮਾਰਕੀਟ ਦੇ ਵਿੱਚ ਤੁਹਾਡਾ 5 ਲੱਖ ਦਾ ਬਜਟ ਬਣ ਰਿਹਾ, ਸਾਡੇ ਕੋਲੇ ਉਹੀ ਬਜਟ ਅਸੀਂ 2.5 3 ਲੱਖ ਦੇ ਵਿੱਚ ਤੁਹਾਡਾ ਕੰਪਲੀਟ ਕਰ ਦੇਵਾਂਗੇ। ਉਹ ਕਿਉਂ ਕਰਾਂਗੇ? ਸਾਡੇ ਕੋਲੇ ਕੋਈ ਜਾਦੂ ਮੰਤਰ ਨਹੀਂ ਹੈ। ਸਾਡੇ ਕੋਲੇ ਬਜਟ ਤਾਂ ਘੱਟ ਬਣਦਾ ਕਿਉਂਕਿ ਅਸੀਂ ਹਰੇਕ ਚੀਜ਼ ਜਿਹੜੀ ਪਰਚੇਸ ਕਰਦੇ ਹਾਂ, ਜਿਵੇਂ ਸਨਮਾਈਕਾ ਹੋ ਗਿਆ, ਲੱਕੜ ਹੋ ਗਈ, ਜੋ ਵੀ ਸਾਰਾ ਅਸੀਂ ਬਲਕ ਦੇ ਵਿੱਚ ਉਹਨੂੰ ਬਾਏ ਕਰਦੇ ਹਾਂ। ਉਹੀ ਚੀਜ਼ ਕਸਟਮਰ ਨੂੰ ਵੀ ਫਾਇਦਾ ਦਿੰਦੀ ਹੈ, ਸਾਨੂੰ ਵੀ ਫਾਇਦਾ ਦਿੰਦੀ ਹੈ ਕਿ ਅਸੀਂ ਹਰੇਕ ਚੀਜ਼ ਬਲਕ ਦੇ ਵਿੱਚ ਪਰਚੇਜ਼ ਕਰਦੇ ਹਾਂ, ਉਸੇ ਕਰਕੇ ਅਸੀਂ ਅੱਗੇ ਕਸਟਮਰ ਨੂੰ ਸਸਤੇ ਰੇਟ ਦੇ ਵਿੱਚ ਦਰਵਾਜ਼ੇ ਦੇ ਸਕਦੇ ਹਾਂ। ਮੈਂ ਉਮੀਦ ਕਰਦਾ ਕਿ ਇਹ ਵੀਡੀਓ ਤੋਂ ਵੇਖਣ ਤੋਂ ਬਾਅਦ ਤੁਸੀਂ ਮੇਰੇ ਨਾਲ ਕੰਟੈਕਟ ਇੱਕ ਵਾਰੀ ਜ਼ਰੂਰ ਕਰੋਗੇ, ਤੁਹਾਡਾ ਫਾਇਦਾ ਜ਼ਰੂਰ ਹੋਏਗਾ। ਤੁਸੀਂ ਇੱਕ ਵਾਰੀ ਮੇਰੇ ਕੋਲ ਵਿਜ਼ਿਟ ਜ਼ਰੂਰ ਕਰੋ। ਦਰਵਾਜ਼ੇ ਪਰਚੇਜ਼ ਕਰਨੇ ਨਹੀਂ ਕਰਨੇ, ਉਹ ਤੁਹਾਡੀ ਆਪਣੀ ਹੈ। ਮੇਰੇ ਕੋਲੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ, ਤੁਹਾਡਾ ਫਾਇਦਾ ਜ਼ਰੂਰ ਹੋਏਗਾ। ਇੱਕ ਵਾਰੀ ਤੁਹਾਡਾ ਮੈਂ ਐਡਰੈਸ ਫਿਰ ਦੱਸ ਦਿੰਦਾ, ਕੋਟਕਪੂਰਾ ਰੋਡ, ਸ਼ਾਹੀ ਹਵੇਲੀ ਦੇ ਬਿਲਕੁਲ ਨਾਲ ਆਪਣਾ ਪੰਜਾਬ ਡੋਰ ਹਾਊਸ ਹੈ। ਤੁਸੀਂ ਨੰਬਰ ਮੇਰਾ ਸਕਰੀਨ ਤੇ ਚੱਲ ਰਿਹਾ, ਤੁਸੀਂ ਮੇਰੇ ਕੋਲੇ ਆ ਕੇ ਵਿਜ਼ਿਟ ਕਰ ਸਕਦੇ ਹੋ। ਇੱਥੋਂ ਸਾਰਾ ਆਪਣਾ ਦੇਖ ਕੇ ਮੇਰੇ ਨਾਲ ਕੰਟੈਕਟ ਕਰੋ, ਤੁਹਾਡਾ ਫਾਇਦਾ ਜ਼ਰੂਰ ਕਰਾਂਗੇ। Thank you.